ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਈ।
ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਈ।
ਪੂਰੇ ਸ਼ਬਦ ਪ੍ਰਭ ਮਿਲਿਆ ਆਈ।
ਪੂਰੇ ਸ਼ਬਦ ਪ੍ਰਭ ਮਿਲਿਆ ਆਈ।
ਵੱਡ ਭਾਗੀਆਂ ਵਾਹੋ ਵਾਹੋ ਮੋਹ ਕਢਾਈ।
ਵੱਡ ਭਾਗੀਆਂ ਵਾਹੋ ਵਾਹੋ ਮੋਹ ਕਢਾਈ।
ਧੰਨ ਧੰਨ ਬਾਬਾ ਸਾਰੀ ਸੰਗਤ ਬੋਲੇ ਧੰਨ ਧੰਨ ਬਾਬਾ ਨੰਦ ਸਿੰਘ।
ਨੰਦ ਸਿੰਘ ਜੀ।
ਦੁਨੀਆ ਵੇਖਦੀ ਹੈ ਆ ਚਿਹਰੇ ਤੋਂ, ਰੂਪ ਰੰਗ ਨੈਣ ਨਕਸ਼ ਦੀਨ ਡੌਲ ਕੱਦ, ਫਿਰ ਸਰਟੀਫਾਈਡ ਕਰਦੀ ਹੈ ਜੀ ਇਹ ਸੋਹਣਾ ਹੈ, ਇਹ ਰੂਪਵਾਨ ਹੈ, ਇਹ ਕਰੂਪ ਹੈ। ਤੇ ਮਹਾਰਾਜ ਨੇ ਸਰਟੀਫਾਈਡ ਕੀਤਾ ਹੈ ਨਾ ਰੂਪ ਰੰਗ ਦੇਖ ਕੇ, ਨਾ ਡੀਨ ਡੋਲ ਵੇਖ ਕੇ, ਨਾ ਧਨ ਦੌਲਤ ਵੇਖ ਕੇ। ਮਹਾਰਾਜ ਕਹਿੰਦੇ ਨੇ ਮੇਰੀ ਨਿਗਾਹ 'ਚ ਸੋਹਣਾ ਕੌਣ ਹੈ? ਜਿਹੜਾ ਵਾਹੋ ਦੇ ਵਿੱਚ ਉਤਰੇ, ਜਿਹੜਾ ਭਜਨ ਦੇ ਵਿੱਚ ਉਤਰੇ, ਜਿਹੜਾ ਸਿਮਰਨ 'ਚ ਉਤਰੇ। ਤਿੰਨ ਕੋ ਪਰਜਾ ਪੂਜਣ ਆਈ। ਉਹ ਕਰਮਾਂ ਵਾਲਿਓ, ਹਰ ਸਾਲ ਸੰਗਤ ਦਾ ਪਹਿਰਾ ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ
ਪੂਜ ਕਰਾਵਾ।
ਪੂਜ ਕਰਾ। ਅੱਜ ਜਗ੍ਹਾ ਜਗ੍ਹਾ ਤੇ ਪੂਜਾ ਸਾਧ ਸੰਗਤ, ਅੱਜ ਜਗ੍ਹਾ ਜਗ੍ਹਾ ਤੇ ਡੰਕੇ ਵੱਜਦੇ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਦੇ। ਬਸ ਇੱਕ ਬੇਨਤੀ ਕਰਾਂਗਾ ਸਾਧ ਸੰਗਤ, ਸਮਾਂ ਬਹੁਤ ਸੀਮਿਤ ਹੈ, ਬਹੁਤ ਸੀਮਿਤ। ਜਿਨ੍ਹਾਂ ਦੇ ਪਿਆਰ 'ਚ ਇੱਥੇ ਆਏ ਹੋ, ਮੈਨੂੰ ਦੱਸੋ ਕਿਹਨਾਂ ਦੇ ਪਿਆਰ 'ਚ ਆਏ ਹੋ? ਅੱਜ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਪਿਆਰ 'ਚ ਆਏ ਹੋ। ਜਿਨ੍ਹਾਂ ਦੇ ਪਿਆਰ 'ਚ ਆਏ ਹੋ, ਅੱਜ ਉਹਨਾਂ ਦੀ ਅਸੀਸ ਲੈ ਕੇ ਜਾਣਾ, ਅੱਜ ਉਹਨਾਂ ਦੀਆਂ ਖੁਸ਼ੀਆਂ ਲੈ ਕੇ ਜਾਣਾ। ਬਾਬਾ ਜੀ ਸਭ ਤੋਂ ਜ਼ਿਆਦਾ ਪ੍ਰਸੰਨ ਹੁੰਦੇ ਸਨ ਜਿਨ੍ਹਾਂ ਦਾ ਨਿਤਨੇਮ ਤਗੜਾ ਹੁੰਦਾ ਸੀ। ਜਿਹੜਾ ਆਂਦਾ ਸੀ ਰਹੀਸ, ਧਨਾਢ, ਗਰੀਬ, ਅਮੀਰ, ਜੋ ਮਰਜ਼ੀ ਕੋਈ ਹੋਵੇ, ਸਭ ਤੋਂ ਪਹਿਲਾ ਸਵਾਲ ਬਾਬਾ ਜੀ ਦਾ, ਤੇਰਾ ਨਿਤਨੇਮ ਕਿੰਨਾ ਹੈ? ਆਖੋ ਸਤਨਾਮ।
ਵਾਹਿਗੁਰੂ।
ਕੁਛ ਨਹੀਂ ਪੁੱਛਦੇ, ਮਹਿਲ ਮਾੜੀਆਂ, ਗੱਡੀਆਂ, ਸ਼ੌਹਰਤ, ਦੌਲਤ, ਕੁਛ ਨਹੀਂ। ਉਹ ਤੇਰਾ ਨਿਤਨੇਮ ਕਿੰਨਾ ਹੈ, ਬਸ ਇੰਨਾ ਦੱਸ। ਅੰਮ੍ਰਿਤ ਵੇਲਾ ਕਿੰਨਾ ਹੈ, ਇਹ ਦੱਸ। ਅੱਜ ਜਿਨ੍ਹਾਂ ਦੀਆਂ ਖੁਸ਼ੀਆਂ ਲੈਣ ਖਾਤਰ ਆਏ ਹੋ, ਜੇ ਤਾਂ ਅੰਮ੍ਰਿਤ ਵੇਲੇ ਜਾਗਦੇ ਹੋ ਤੇ ਸ਼ੁਕਰਾਨੇ ਕਰੋ ਕਿ ਏਦਾਂ ਹੀ ਬਾਬਾ ਜੀ ਬਾਂਹ ਪਕੜ ਕੇ ਰੱਖਿਓ। ਤੇ ਜੇ ਅੱਜ ਅੰਮ੍ਰਿਤ ਵੇਲਾ ਨਹੀਂ ਹੈ ਨਾ, ਅੱਜ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਕਰੋ। ਆ ਝੋਲੀਆਂ ਅੱਡ ਕੇ ਦਾਤ ਮੰਗਿਓ, ਬਾਬਾ ਜੀ ਆ ਘਰੋਂ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਦੇ ਕੇ ਭੇਜਿਓ। ਆਖੋ ਸਤਨਾਮ।
ਵਾਹਿਗੁਰੂ।
ਕਰਮਾਂ ਵਾਲਿਓ,
ਸਤਿ ਸ੍ਰੀ ਅਕਾਲ।
ਇੰਨਾ ਵੀ ਬਰਦਾਸ਼ਤ ਨਹੀਂ ਹੁੰਦਾ ਸੀ ਧੰਨ ਧੰਨ ਬਾਬਾ ਨਾਨਕ ਸਿੰਘ, ਇੰਨਾ ਵੀ ਬਰਦਾਸ਼ਤ। ਜਿਹਦਾ ਅੰਮ੍ਰਿਤ ਵੇਲਾ ਨਹੀਂ, ਜਿਹਦਾ ਨਿਤਨੇਮ ਨਹੀਂ, ਬਾਬਾ ਜੀ ਕਹਿੰਦੇ ਸਨ ਸਾਡਾ ਲੱਗਦਾ ਹੀ ਕੁਛ ਨਹੀਂ, ਲੱਗਦਾ ਹੀ ਕੁਛ ਨਹੀਂ। ਨਿਤਨੇਮ ਵਾਲੇ ਨੂੰ ਗਲਵਕੜੀ 'ਚ ਲੈਂਦੇ ਸਨ, ਅੰਮ੍ਰਿਤ ਵੇਲੇ ਵਾਲੇ ਨੂੰ ਗਲਵਕੜੀ ਤੇ ਲੈਂਦੇ ਸਨ। ਜੇ ਚਾਹੁੰਦੇ ਹੋ, ਬਸ ਇੰਨੀ ਗੱਲ ਕਰਕੇ ਮੈਂ ਨਟਸ਼ੈਲ ਗੱਲ ਕਰ ਰਿਹਾ ਜੀ, ਸਾਰੀਆਂ ਗੱਲਾਂ ਦਾ ਨਿਚੋੜ ਕੱਢ ਕੇ ਸਾਧ ਸੰਗਤ ਮੈਂ ਅੱਗੇ ਰੱਖ ਰਿਹਾ ਤੁਹਾਡੇ। ਜੇ ਚਾਹੁੰਦੇ ਹੋ ਬਾਬਾ ਨਾਨਕ ਸਿੰਘ ਦੀਆਂ ਖੁਸ਼ੀਆਂ ਮਿਲ ਜਾਣ, ਜੇ ਚਾਹੁੰਦੇ ਹੋ ਗੁਰੂ ਨਾਨਕ ਦੀਆਂ ਖੁਸ਼ੀਆਂ ਮਿਲ ਜਾਣ, ਓਏ ਅੰਮ੍ਰਿਤ ਵੇਲਾ ਆਪਣਾ ਗੁਰੂ ਨਾਨਕ ਨੂੰ ਦੇ ਦਿਓ, ਘੱਟ ਤੋਂ ਘੱਟ ਢਾਈ ਘੰਟੇ। ਆਖੋ ਸਤਨਾਮ।
ਵਾਹਿਗੁਰੂ।
ਘੱਟ ਤੋਂ ਘੱਟ ਢਾਈ ਘੰਟੇ ਗੁਰੂ ਨਾਨਕ ਨੂੰ ਦੇ ਦਿਓ, ਜੋ ਮਰਜ਼ੀ ਬਦਲੇ ਗੁਰੂ ਨਾਨਕ ਕੋਲ ਲੈ ਲਓ ਜੀ, ਜੋ ਮਰਜ਼ੀ ਲੈ ਲਓ, ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਮਿਲ ਜਾਣਗੀਆਂ। ਬਹੁਤ ਧੰਨਵਾਦੀ ਦਾਸ ਮਹਾਂਪੁਰਖਾਂ ਦਾ, ਸ਼੍ਰੀਮਾਨ ਸੰਤ ਬਾਬਾ ਕਾਲਾ ਸਿੰਘ ਜੀ। ਮੈਂ ਸੱਚਾਈ ਕਹਿ ਰਿਹਾ, ਮੈਂ ਸੱਚੇ ਦਰਬਾਰ 'ਚ ਬੈਠਾ ਜੀ। ਜਦੋਂ ਸਟੇਜ ਸੈਕਟਰੀ ਸਾਹਿਬ, ਇਹਨਾਂ ਦੀ ਡਿਊਟੀ ਬਹੁਤ ਸਖਤ ਹੈ ਜੀ, ਮੈਂ ਧੰਨ ਗਿਣਦਾ ਔਰ ਚਰਨਾਂ 'ਚ ਨਮਸਕਾਰ ਕਰਦਾ ਜੀ ਇਹਨਾਂ ਦੇ, ਬਹੁਤ ਸਖਤ ਸੇਵਾ ਹੈ। ਕਿੱਦਾਂ ਸਭ ਨੂੰ ਮੈਨੇਜ ਕਰਕੇ ਤੁਰਨਾ, ਬਹੁਤ ਮਹਾਰਾਜ ਧੰਨ ਧੰਨ ਬਾਬਾ ਨਾਨਕ ਸਿੰਘ ਦੀ ਬਹੁਤ ਕਿਰਪਾ ਹੈ। ਮੈਂ ਸੋਚਦਾ ਪਿਆ ਸੀ, ਮੈਂ ਬੇਨਤੀ ਲਾਈ ਸੀ, ਮੈਂ ਕਿਹਾ ਜੀ ਸਵੇਰੇ ਸਾਧਨਾ ਹੈ, ਗੁਰੂ ਸਾਹਿਬ ਸੇਵਾ ਲੈਂਦੇ ਨੇ ਤੇ ਅੱਜ ਹੁਣ ਅੰਮ੍ਰਿਤ ਵੇਲੇ ਸ਼ੁਰੂ ਹੋ ਗਿਆ ਸਾਧ, ਅੰਮ੍ਰਿਤ ਵੇਲੇ ਤੋਂ ਤਿੰਨ ਦਿਨ ਦੀ ਲੜੀ ਚੱਲਣੀ ਹੈ ਜੀ ਅੰਮ੍ਰਿਤ ਵੇਲੇ ਦੀ, ਧੰਨ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੀ, ਤੀਹ ਤਰੀਕ ਨੂੰ ਵਿਆਹ ਪੁਰਬ ਹੈ। ਤੇ ਅੰਮ੍ਰਿਤ ਵੇਲੇ ਸੱਦਾ ਦਿੱਤਾ ਹੋਇਆ ਸਾਰੀ ਸੰਗਤਾਂ ਨੂੰ ਜੀ, ਲਾਈਵ ਵੀ ਚੱਲਦਾ, ਸਾਰਾ ਚੱਲਦਾ, ਆਪ ਜੀ ਨੂੰ ਪਤਾ। ਤੇ ਮੈਂ ਸੋਚਦਾ ਜੀ, ਮੈਂ ਕਿਹਾ ਚੱਲ ਕਿਰਪਾ ਹੋ ਜੂ ਪਹਿਲੇ, ਫਿਰ ਘਰ ਜਾ ਕੇ ਇਸ਼ਨਾਨ ਪਾਣੀ ਕਰਕੇ ਜੋ ਸਤਿਗੁਰੂ ਜੀ ਦੀ ਮਿਹਰ ਜੋ ਵੀ ਆਪ ਜਪਾਉਂਦੇ ਨੇ, ਫਿਰ ਜਾ ਕੇ ਸਿਮਰਨ ਸਾਧਨਾ 'ਚ ਮਹਾਰਾਜ ਸੇਵਾ ਲੈਣ। ਜਦੋਂ ਇਹਨਾਂ ਨੇ ਅਨਾਉਂਸਮੈਂਟ ਕਰਤੀ ਬਈ ਤਿੰਨ ਜੱਥੇ ਤੋਂ ਬਾਅਦ ਮਹਾਂਪੁਰਖਾਂ ਨੇ ਬਹਿਣਾ, ਫਿਰ ਭਾਈ ਗੁਰਸ਼ਰਨ ਸਿੰਘ ਨੇ, ਤੇ ਮੈਂ ਧੰਨ ਧੰਨ ਬਾਬਾ ਨਾਨਕ ਸਿੰਘ ਨੇ ਇੰਨਾ ਹੀ ਕਿਹਾ, ਮੈਂ ਮਹਾਰਾਜ ਜਿਵੇਂ ਤੁਹਾਡੀ ਮੌਜ ਹੈ ਮੈਂ ਤਾਂ ਚਾਹੁੰਦਾ ਸੀ ਘਰ ਜਾ ਕੇ ਇਸ਼ਨਾਨ ਕਰਕੇ ਜੋ ਤਿਲ ਫੁੱਲ ਤੁਸੀਂ ਸੇਵਾ ਲੈਂਦੇ ਤੇ ਸਿੱਧਾ ਫਿਰ ਉਸ ਤੋਂ ਬਾਅਦ ਸਾਧਨਾ 'ਚ ਜਾਂਦੇ। ਮਹਾਰਾਜ ਹੁਣ ਲੱਗਦਾ ਹੁਣ ਇੱਥੋਂ ਹੀ ਦੌੜਨਾ ਪੈਣਾ, ਪਤਾ ਨਹੀਂ ਇਸ਼ਨਾਨ ਦਾ ਵੇਲਾ ਵੀ ਨਹੀਂ, ਜੇ ਇਸ਼ਨਾਨ ਹੋਏਗਾ ਤਾਂ ਸਿੱਧਾ ਹੀ ਦੌੜਨਾ ਪਏਗਾ। ਮਹਾਰਾਜ ਜਿਵੇਂ ਤੁਹਾਡੀ ਖੁਸ਼ੀ, ਮੈਂ ਤਾਂ ਸਿੱਧਾ ਇੱਦਾਂ ਹੀ ਕਹਿ ਕੇ ਮੈਂ ਬਹਿ ਗਿਆ, ਮੈਂ ਹੁਣ ਜਿਵੇਂ ਤੁਹਾਡੀ ਖੁਸ਼ੀ ਹੈ, ਮਨ ਸ਼ਾਂਤ ਕਰਕੇ ਬਾਹਰ ਆਨੰਦ ਵਿੱਚ ਹੁਣ ਆਨੰਦ ਲੈਣਾ, ਮਹਾਂਪੁਰਖਾਂ ਦੀ ਕਥਾ ਸੁਣਨੀ ਇੱਦਾਂ। ਤੇ ਸਾਧ ਸੰਗਤ ਜਿਵੇਂ ਹੀ ਕੀਰਤਨ ਖਤਮ ਹੋਇਆ, ਸੁਨੇਹਾ ਲੱਗ ਗਿਆ ਵੀ ਕੀਰਤਨ ਕਰੋ, ਆਖੋ ਸਤਨਾਮ ਦੇਖੋ ਧੰਨ ਧੰਨ ਬਾਬਾ ਨੰਦ ਸਿੰਘ ਦੀ ਕਿੱਦਾਂ ਜ਼ਾਹਿਰ ਕਲਾ ਨੇ ਸਾਧ ਸੰਗਤ, ਕਿੱਦਾਂ ਹਾਜ਼ਰ ਨਾਜ਼ਰ ਨੇ, ਕਿੱਦਾਂ ਹਾਜ਼ਰ ਨਾਜ਼ਰ ਨੇ ਕਿ ਮਹਾਂਪੁਰਖਾਂ ਦੇ ਹਿਰਦੇ ਵਿੱਚੋਂ ਵਰਤੇ।
ਵਾਹਿਗੁਰੂ।
ਤੇ ਮੈਂ ਧੰਨਵਾਦੀ ਹਾਂ ਮਹਾਂਪੁਰਖਾਂ ਦਾ। ਇਹੀ ਸਾਧ ਸੰਗਤ ਵੱਡਾ ਬੜੱਪਨ ਹੁੰਦਾ ਹੈ ਮਹਾਂਪੁਰਖਾਂ ਦਾ ਕਿ ਜਿਹੜਾ ਸਾਧ ਸੰਗਤ, ਇਹ ਬਹੁਤ ਵੱਡੀ ਬਾਤ ਹੈ ਆਪਣੇ ਸਮੇਂ ਚੋਂ ਸਮਾਂ ਕੱਢਣਾ। ਸਾਰੇ ਮਹਾਂਪੁਰਖ ਇਹਨਾਂ ਇਸ ਸਥਾਨ ਤੇ ਸਾਧ ਸੰਗਤ ਸਾਰੇ ਹੀ ਮਹਾਂਪੁਰਖ ਪੂਜਨੀਕ ਨੇ। ਸ਼੍ਰੀਮਾਨ ਸੰਤ ਬਾਬਾ ਗੁਰਜੀਤ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਕਾਲਾ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ, ਸਾਰੇ ਮਹਾਂਪੁਰਖ ਸਾਧ ਸੰਗਤ ਵਿਕੇ ਹੋਏ ਨੇ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ, ਧੰਨ ਧੰਨ ਬਾਬਾ ਨਾਨਕ ਸਿੰਘ ਦੇ ਚਰਨਾਂ 'ਚ। ਆਓ ਸਾਰੇ ਕਿਰਪਾ ਕਰਿਓ ਜੀ, ਕਰਿਓ ਬਖਸ਼ਿਸ਼, ਸਾਰੇ ਕਿਰਪਾ ਕਰਿਓ, ਬੋਲਿਓ ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ। ਹੈ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ, ਆਪਣੀ ਅਸੀਸਾਂ ਫਤਿਹ ਰੂਪ ਚ ਬਖਸ਼ਿਸ਼ ਕਰਿਓ ਜੀ, ਨਿਵਾਜਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। Bhai Gursharan Singh Ji ਤੇ ਬੜੀ ਕਿਰਪਾ ਹੈ ਮਹਾਰਾਜ ਦੀ।